ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਗਿੱਲ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਫੇਰ ਆਪਾਂ ਇੱਕ ਨਵਾਂ ਵਲੌਗ ਲੈ ਕੇ ਆਏ ਹਾਂ। ਵੀਡੀਓ ਨਾਲ ਐਂਡ ਤੱਕ ਬਨੇ ਰਹੋ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਘੈਂਟ ਆ। ਚਲੋ ਆਪਣੇ ਵਲੌਗ ਨੂੰ ਕਰਦੇ ਹਾਂ ਸਟਾਰਟ।
ਤੁਸੀਂ ਸਾਰੇ ਵਧੀਆ ਹੋਵੋਗੇ। ਵੀਡੀਓ ਨਾਲ ਐਂਡ ਤੱਕ ਬਨੇ ਰਹੋ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਘੈਂਟ ਆ। ਚਲੋ ਹੁਣ ਕਰਦੇ ਹਾਂ ਆਪਣੇ
ਤੇ ਦੋਸਤੋ, ਕਮੈਂਟ ਕਰਕੇ ਦੱਸਿਓ ਕੱਲ ਵਾਲਾ ਵਲੌਗ ਕਿਵੇਂ ਦਾ ਲੱਗਿਆ।
ਵੀਡੀਓ।
ਦੋਸਤੋ, ਜਿਹੜਾ ਕੱਲ ਵਾਲਾ ਵਲੌਗ ਸੀ ਆਪਣਾ, ਉੱਤੇ ਕਾਪੀਰਾਈਟ ਆ ਗਿਆ ਸੀ, ਇਸ ਕਾਰਨ ਉਹਦੇ ਵਿੱਚੋਂ ਕੁਝ ਕਲਿੱਪਾਂ ਕੱਟਣੀਆਂ ਪਈਆਂ। ਉਹਦਾ ਨਾਮ ਤਾਂ ਨਹੀਂ ਲੈਂਦਾ ਜਿਹਨੇ ਕਾਪੀਰਾਈਟ ਮਾਰਿਆ ਸੀ, ਕਿਉਂਕਿ ਯਾਰ ਫਿਰ ਦੁਬਾਰਾ ਵੀ ਆ ਸਕਦਾ, ਇਸ ਕਾਰਨ ਉਹ ਕਲਿੱਪ ਕੱਟਣੀ ਪਈ ਮੈਨੂੰ। ਤਾਂ ਕਰਕੇ ਜੇ ਵਲੌਗ ਕੱਲ੍ਹ ਵਾਲਾ ਵਧੀਆ ਲੱਗਿਆ, ਕਮੈਂਟ 'ਚ ਜ਼ਰੂਰ ਦੱਸਿਓ। ਹੁਣ ਉਹ ਸਾਡਾ ਪਹਿਲਾ ਵਲੌਗ ਸੀ, ਇਸ ਕਾਰਨ ਮੈਨੂੰ ਪੂਰਾ ਧਿਆਨ ਨਹੀਂ ਸੀ ਕਿ ਐਵੇਂ ਵੀਡੀਓ ਨਹੀਂ ਪਾਈ ਦੀ ਹੁੰਦੀ ਵਿੱਚ ਕਿਸੇ ਦੀ, ਕਿਸੇ ਦਾ Song 'ਤੇ ਵੀਡੀਓ ਨਹੀਂ ਪਾਈ ਦੀ, ਇਸ ਕਾਰਨ ਯਾਰ ਕਾਪੀਰਾਈਟ ਆ ਗਿਆ। ਅੱਗੇ ਤੋਂ ਆਪਾਂ ਐਵੇਂ ਦੀ ਵੀਡੀਓ ਨਹੀਂ ਪਾਉਂਦੇ। ਤੇ ਫਿਰ ਮੈਂ ਕੱਟ ਕੇ ਉਹ ਕਲਿੱਪ ਅਪਲੋਡ ਕੀਤੀ ਸੀ, ਇਸ ਕਾਰਨ ਤਾਂ ਦੁਬਾਰਾ ਅਪਲੋਡ ਕੀਤੀ ਉਹ ਵੀਡੀਓ। ਤੁਹਾਨੂੰ ਕੱਲ੍ਹ ਵਾਲਾ ਵਲੌਗ ਕਿਵੇਂ ਦਾ ਲੱਗਿਆ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਕੀ ਬਣੇ ਰਹੋ ਐਂਡ ਤੱਕ ਵਲੌਗ ਦੇ ਨਾਲ। ਤੇ ਦੋਸਤੋ, ਅੱਜ ਆਪਾਂ ਪੂਰੇ ਦਿਨ 'ਚ ਵਲੌਗ ਪੂਰਾ ਤਾਂ ਨਹੀਂ ਬਣਾ ਸਕਦੇ ਕਿਉਂਕਿ ਅੱਜ ਆਪਣਾ ਪੇਪਰ ਹੈ ਜੀ, ਤਾਂ ਤਾਂ ਕਰਕੇ ਆਪਾਂ ਛੋਟੀਆਂ ਛੋਟੀਆਂ ਕਲਿੱਪਾਂ ਨਾਲ ਵਲੌਗ ਬਣਾਵਾਂਗੇ। ਤੇ ਚਲੋ ਹੁਣ ਆਪਾਂ ਤਿਆਰ ਹੋ ਕੇ ਮਿਲਦੇ ਹਾਂ। ਤੇ ਦੋਸਤੋ, ਆਪਾਂ ਤੁਹਾਨੂੰ ਹੁਣ ਉਧਰ ਤਾਏ ਕੇ ਘਰੇ ਮਿਲਾਉਣੇ ਆ ਜਾ ਕੇ। ਆਹ ਦੇਖ ਲਓ ਜੀ, ਐਤਕੀ ਲਿਆ।
Hi guys.
ਹੁਣ ਆਪਾਂ ਹੋ ਗਏ ਜੀ ਸਕੂਲ ਜਾਣ ਲਈ ਰੈਡੀ। ਹੁਣ ਆਪਾਂ ਪੇਪਰ ਦੇਣ ਚੱਲੇ ਆਂ, ਤਾਂ ਹੁਣ ਆਪਾਂ ਸ਼ਾਮ ਨੂੰ ਮਿਲਾਂਗੇ ਤੁਹਾਨੂੰ ਪੇਪਰ ਦੇ ਕੇ ਆ ਕੇ। ਚਲੋ ਠੀਕ ਹੈ, ਬਾਏ। ਤਾਂ ਦੋਸਤੋ, ਆਪਾਂ ਆ ਚੁੱਕੇ ਹਾਂ ਪੇਪਰ ਦੇ ਕੇ ਘਰੇ। ਵਧੀਆ ਪੇਪਰ ਹੋਇਆ ਜੀ। ਤੁਹਾਨੂੰ ਬਾਹਰ ਦਾ ਵਿਊ ਚੈੱਕ ਕਰਾ ਦਈਏ। ਛੱਤ ਤੇ ਜਾ ਕੇ ਵਿਊ ਚੈੱਕ ਕਰਾ ਦਈਏ ਤੁਹਾਨੂੰ। ਤਾਂ ਬਾਕੀ ਤੁਹਾਨੂੰ ਮੇਰੇ ਦੇ ਵਲੋਗ ਮੇਰੇ ਵਲੋਗ ਕਿਵੇਂ ਦੇ ਲੱਗਦੇ ਆ, ਕਮੈਂਟ 'ਚ ਜ਼ਰੂਰ ਦੱਸਿਓ। ਤੇ ਬਾਕੀ ਦੋਸਤੋ, ਜੇ ਤੁਸੀਂ ਵਲੋਗ ਵਾਲਾ ਕੰਮ ਕਰਦੇ ਹੋ ਤਾਂ ਕਦੇ ਛੱਡਿਓ ਨਾ ਜੀ। ਵਲੋਗ ਵਾਲਾ ਕੰਮ ਬਹੁਤ ਵਧੀਆ ਹੈਗਾ, ਕਦੇ ਛੱਡਿਓ ਨਾ ਵਲੋਗ ਵਾਲਾ ਕੰਮ। ਵਿਊ ਚੈੱਕ ਕਰੋ ਜੀ।
ਸੂਰਜ ਇੱਕਦਮ ਲਾਲ ਲਾਲ ਹੋਇਆ ਪਿਆ, ਲਾਲ ਲਾਲ, ਬਾਹਲਾ ਹੀ ਜ਼ਿਆਦਾ ਘੈਂਟ ਆ ਸੂਰਜ ਵਾਲਾ ਵਿਊ ਤਾਂ। ਸ਼ਾਮ ਦੇ ਟਾਈਮ ਵਲੌਗ ਬਣਾਉਣ ਦਾ ਮਜ਼ਾ ਆ ਜਾਂਦਾ ਯਾਰ। ਹੁਣ ਆਪਾਂ ਚੱਲੇ ਥੱਲੇ। ਤੁਹਾਨੂੰ ਫਿਰ ਮੇਰਾ ਐਡਰੈਸ ਵੀ ਦੱਸ ਹੀ ਦਵਾਂ। ਮੈਂ ਰਹਿਣਾ ਜੀ ਗੰਗਾਨਗਰ ਜ਼ਿਲ੍ਹਾ, padampur ਸਿਟੀ ਲੱਗਦੀ ਹੈ ਸਾਨੂੰ, ਬੱਤੀ ਐਮ ਐਲ, ਬੱਤੀ ਐਮ ਐਲ ਕੋਲ ਰਹਿਣਾ, ਬੱਤੀ ਛੇ ਐਮ ਕਾ ਪਿੰਡ ਆ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਵਲੋਗ ਦੇਖਦੇ ਆ ਤੁਸੀਂ ਮੇਰਾ। ਆਹ ਦੇਖੋ ਜੀ, ਕੂੜਾ ਸਿੱਟਣ ਚੱਲੀ ਆ। ਇੱਧਰ ਤਾਂ ਦੇਖ, ਏ ਨਿੰਮੇ, ਇੱਧਰ ਦੇਖ। ਬੱਠਲ ਆਪ ਤੋਂ ਵੱਡਾ ਚੱਕ ਰੱਖਿਆ। ਇੱਧਰ ਦੇਖ ਤਾਂ ਸਹੀ, ਵਿੱਚੋਂ ਤਾਂ ਖਾਲੀ ਹੈ ਬੱਠਲ ਤੇਰਾ ਹੈ, ਵਿੱਚੋਂ ਤਾਂ। ਦੋਸਤੋ, ਹਨੇਰਾ ਜਿਹਾ ਹੋ ਗਿਆ ਵਾਵਾ। ਹੁਣ ਆਪਾਂ ਗੁਰਬਾਣੀ ਲਾ ਰੱਖੀ ਆ, ਆਪ ਡੇਲੀ ਲਾਉਣੇ ਹੁੰਦੇ, ਬਾਕੀ ਲਾਇਆ ਕਰੋ ਯਾਰ ਘਰੇ, ਚੰਗੀ ਹੁੰਦੀ ਗੁਰਬਾਣੀ। ਤੇ ਦੋਸਤੋ, ਹੁਣ ਛੋਟੇ ਬਲੌਗ ਇਸ ਕਾਰਨ ਆ ਰਹੇ ਆ ਕਿਉਂਕਿ ਯਾਰ ਫਿਰ ਪੇਪਰ ਚੱਲਦੇ ਆ, ਟਾਈਮ ਨਹੀਂ ਮਿਲਦਾ, ਪੜ੍ਹਨਾ ਵੀ ਪੈਂਦਾ ਯਾਰ, ਤੁਹਾਨੂੰ ਵੀ ਪਤਾ ਹੀ ਆ। ਬਾਕੀ ਇੰਨਾ ਕੁ ਟਾਈਮ ਕੱਢ ਲੈਂਦੇ ਤੁਹਾਡੇ ਲਈ, ਬਾਕੀ ਕੱਢਿਆ ਕਰਾਂਗੇ ਯਾਰ ਵਧੀਆ ਟਾਈਮ। ਬਸ ਆ ਪੇਪਰ ਜੇ ਲੰਘ ਜਾਣ, ਛੁੱਟੀਆਂ ਹੋ ਜਾਣ, ਫਿਰ ਆਪਾਂ ਵਧੀਆ ਵਲੋਗ ਬਣਾਇਆ ਕਰਾਂਗੇ, ਡੇਲੀ ਵਲੋਗ ਪਾਇਆ ਕਰਾਂਗੇ ਵਧੀਆ ਤੋਂ ਵਧੀਆ। ਪਰ ਯਾਰ ਤੁਸੀਂ ਸਪੋਰਟ ਕਰਿਆ ਕਰੋ। ਭਲਾ ਦੀ ਮੇਰੀ ਵੀਡੀਓ ਤੇ ਜ਼ੀਰੋ ਲਾਈਕ ਆਉਣ, ਪਰ ਆਪਾਂ ਵਲੋਗ ਨਹੀਂ ਛੱਡਦੇ ਯਾਰ। ਤੋ ਵੀਰੋ ਨਹੀਂ ਗਏ ਹੋਏ ਜੀ, ਤਾਂ ਅੱਜ ਦੇਖੋ ਘਰ ਸੁੰਨਾ ਸੁੰਨਾ ਜਿਹਾ ਲੱਗਦਾ, ਜਮਾਂ ਜਮਾਂ ਖਾਲੀ ਖਾਲੀ ਹੋਇਆ ਪਿਆ ਅੱਜ ਕੱਲ੍ਹ। ਤਾਂ ਦੋਸਤੋ, ਅੱਜ ਦਾ ਆਪਾਂ ਵਲੋਗ ਇੱਥੇ ਐਂਡ ਕਰਦੇ ਹਾਂ। ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਲੋਗ ਕਿਵੇਂ ਦਾ ਲੱਗਿਆ ਕਮੈਂਟ 'ਚ ਜ਼ਰੂਰ ਜ਼ਰੂਰ ਦੱਸਿਓ। ਚਲੋ ਠੀਕ ਹੈ, ਬਾਏ, ਕੱਲ੍ਹ ਵਾਲੇ ਵਲੋਗ ਨਾਲ ਮਿਲਦੇ ਹਾਂ।